ਜੁਡੀਸ਼ੀਅਲ ਕਮਿਸ਼ਨ ਦੀ ਇਨਕੁਆਇਰੀ ਰਿਪੋਰਟ ਤੋਂ ਸਪਸ਼ਟ ਹੈ ਕਿ ਨਾ ਤਾਂ ਮੈਂ ਗੋਲੀ ਚੱਲਣ ਵੇਲੇ ਸ਼ੇਰਪੁਰ ਘਟਨਾ ਸਥਲ ਤੇ ਹਾਜ਼ਰ ਸੀ ਜਿੱਥੇ ਗੋਲੀ ਚੱਲੀ, ਅਤੇ ਨਾ ਹੀ ਮੇਰੇ ਵੱਲੋਂ ਫੋਰਸ ਦੀ ਵਰਤੋਂ ਜਾਂ ਗੋਲੀ ਚਲਾਉਣ ਦਾ ਕੋਈ ਹੁਕਮ ਦਿੱਤਾ ਗਿਆ। ਕਿ ਜੋ ਗੋਲੀ ਕਾਂਡ ਸੀ, ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਸੀ, ਨਾ ਮੈਂ ਉੱਥੇ ਮੌਜੂਦ ਸੀ ਔਰ ਨਾ ਹੀ ਮੇਰੇ ਵੱਲੋਂ ਕੋਈ ਫੋਰਸ ਦਾ ਜਾਂ ਗੋਲੀ ਚਲਾਉਣ ਦਾ ਆਰਡਰ ਦਿੱਤਾ ਗਿਆ। ਕਿ ਉਸ ਸਮੇਂ ਦੇ ਐਕਟਿੰਗ ਡਿਪਟੀ ਕਮਿਸ਼ਨਰ ਦਰਬਾਰਾ ਸਿੰਘ ਗੁਰੂ ਦੇ ਹੁਕਮ ਤੇ ਪੋਸਟਮਾਰਟਮ ਕੀਤਾ ਗਿਆ। ਤੇ ਇਸ ਕਰਕੇ ਪੋਸਟਮਾਰਟਮ ਜਿਹੜਾ ਹੈ, ਮੇਰੇ ਕੋਲੇ ਪੁਲਿਸ ਲੈ ਕੇ ਆਈ ਕਿ ਪੋਸਟਮਾਰਟਮ ਕਰਾਉਣਾ, ਉਹ ਤੇ ਮੈਂ ਆਗਿਆ ਦਿੱਤੀ ਕਿ ਪੋਸਟਮਾਰਟਮ ਕਰਾਓ। ਨਾ ਤਾਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਕੋਈ ਆਰਡਰ ਲੈਣਾ ਹੁੰਦਾ ਕਿ ਕੀ ਕਰਨਾ, ਨਾ ਹੀ ਮੈਥੋਂ ਕੋਈ ਆਰਡਰ ਲਿਆ, ਨਾ ਹੀ ਕਿਤੇ ਇਹੋ ਜਿਹਾ ਆਰਡਰ ਹੈ, ਨਾ ਹੀ ਮੇਰੇ ਕੋਲ ਪ੍ਰਪੋਜ਼ਲ ਆਈ ਹੈ। ਉਹ ਪੁਲਿਸ ਨੇ ਕੀ ਕੀਤਾ, ਉਹ ਪੁਲਿਸ ਜਾਣਦੀ ਹੋਊਗਾ। ਪੰਜਾਬ ਸਰਕਾਰ ਨੂੰ ਇਹ ਰਿਪੋਰਟ 31 ਅਕਤੂਬਰ 1986 ਨੂੰ ਸੌਂਪ ਦਿੱਤੀ ਗਈ ਸੀ, ਪਰ ਸਰਕਾਰ ਨੇ ਇਹ ਰਿਪੋਰਟ ਦੱਬ ਲਈ। ਕਿ ਇਹ ਰਿਪੋਰਟ ਇੱਕ ਪਬਲਿਕ ਡਾਕੂਮੈਂਟ ਹੈ, ਇਹ ਨੈਟ ਤੇ ਅਵੇਲੇਬਲ ਹੈ। Justice Gurnam Singh inquiry report type ਕਰਕੇ ਤੁਸੀਂ ਸਾਰੀ ਰਿਪੋਰਟ, ਮੈਂ ਤਾਂ ਆਪਣੇ ਰੈਲੇਵੈਂਟ ਪੇਜ ਕੱਢਿਆ, ਸਾਰੀ ਰਿਪੋਰਟ ਉੱਥੇ ਉਪਲਬਧ ਹੈ। ਇਸ ਕਰਕੇ ਇਹ ਰਿਪੋਰਟ ਜਿਹੜੀ ਹੈ ਪਬਲਿਕ ਡਾਕੂਮੈਂਟ ਹੈ ਔਰ ਨੈਟ ਤੇ ਜਿਹੜੀ ਹੈ ਇਹ ਰਿਪੋਰਟ ਉਹ ਅਵੇਲੇਬਲ ਹੈ। ਕਿ ਨਾ ਤਾਂ ਮੈਂ ਗੋਲੀ ਚਲਾਉਣ ਵੇਲੇ ਘਟਨਾ ਸਥਾਨ ਤੇ ਹਾਜ਼ਰ ਸੀ, ਨਾ ਮੇਰੇ ਵੱਲੋਂ ਕੋਈ ਗੋਲੀ ਚਲਾਉਣਾ ਕਿਉਂਕਿ ਫੋਰਸ ਦਾ ਆਰਡਰ ਦਿੱਤਾ ਗਿਆ, ਫਿਰ ਮੈਂ ਦਾਗੀ ਕਿਸ ਤਰ੍ਹਾਂ ਹੋਇਆ? ਉਹਨੇ ਆਪਣੀ ਰਿਪੋਰਟ ਸਰਕਾਰ ਨੂੰ ਸੌਂਪੀ, ਉਹ ਤੇ ਸਰਕਾਰ ਨੇ ਕੀ ਐਕਸ਼ਨ ਲਿਆ, ਕੀ ਲੈਣਾ, ਸੀਆਰਪੀ ਦਾ ਅਫਸਰ ਸੀ, ਉਹ ਤੇ ਸੈਂਟਰਲ ਗਵਰਨਮੈਂਟ ਨੇ ਐਕਸ਼ਨ ਲੈਣਾ ਹੁੰਦਾ, ਕਿੱਥੇ ਉਹ ਰਿਪੋਰਟ ਗਈ, ਉਹ ਤਾਂ ਸਾਨੂੰ ਤਾਂ ਕੋਈ ਰਿਪੋਰਟ ਦਿੱਤੀ ਨਹੀਂ। ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਇਹ ਜਿਹੜੀ ਮੰਦਭਾਗੀ ਘਟਨਾ ਸੀ, ਜਿਹੜੀਆਂ ਚਾਰ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਗਈਆਂ, ਬੜੇ ਅਫਸੋਸ ਦੀ ਗੱਲ ਹੈ। ਪਰ ਮੈਂ ਆਪਣਾ ਵਰਸ਼ਨ ਕਲੀਅਰ ਕਰਦਾ ਕਿ ਮੇਰਾ ਇਸ ਗੋਲੀਕਾਂਡ ਦੇ ਨਾਲ ਕੋਈ ਹੁਕਮ ਦੇਣ ਦਾ ਜਾਂ ਕੋਈ ਉੱਥੇ ਮੌਕੇ ਤੇ ਹੋਣ ਦਾ, ਗੋਲੀਕਾਂਡ ਜਿੱਥੇ ਹੋਇਆ ਉਹਦੇ ਨਾਲ ਮੇਰਾ ਕੋਈ ਤਾਲੁਕ ਨਹੀਂ ਸੀ। ਫਰਵਰੀ 1986 ਦੇ ਵਿੱਚ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਬੀੜਾਂ ਜਿਹੜੀਆਂ ਹੈ ਉਹ ਅਗਨੀ ਭੇਟ ਹੋਈਆਂ ਸੀ ਤੇ 4 ਫਰਵਰੀ 1986 ਨੂੰ ਉੱਥੇ ਇੱਕ ਗੋਲੀਕਾਂਡ ਹੋਇਆ ਜਿਹਦਾ ਨਾਮ ਨਕੋਦਰ ਗੋਲੀਕਾਂਡ ਕਹਿੰਦੇ ਆ। ਬੜੇ ਅਫਸੋਸ ਦੀ ਗੱਲ ਹੈ ਕਿ ਚਾਰ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਜਿਹੜੀਆਂ ਹੈ ਉਹ ਚਲੀਆਂ ਗਈਆਂ ਸਨ। ਇੱਕ ਸੁਬਾਹ ਦੀ ਸ਼ਿਕਾਇਤ ਸਰਕੂਲੇਟ ਹੋ ਰਹੀ ਹੈ, ਉਹਦੇ ਵਿੱਚ ਮੇਰਾ ਨਾਮ ਵੀ ਆਉਂਦਾ ਕਿ ਇਸ ਗੋਲੀਕਾਂਡ ਦੇ ਸਬੰਧ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਜੁਡੀਸ਼ੀਅਲ ਕਮਿਸ਼ਨ ਬਣਾਇਆ ਸੀ, ਜਿਹੜਾ ਹਾਈਐਸਟ ਲੈਵਲ ਆਫ ਕਮਿਸ਼ਨ ਹੈ, judicial commission. Justice Gurnam Singh High Court ਦੇ ਰਿਟਾਇਰਡ ਜੱਜ ਸਨ ਔਰ ਉਸਨੇ ਦੱਸਿਆ ਕਿ ਕੋਈ 4 ਵਜੇ ਦੇ ਕਰੀਬ ਉਸਨੇ ਗੋਲੀਆਂ ਚਲਾਉਣ ਦਾ ਆਪਣਾ ਫੈਸਲਾ ਕੀਤਾ। ਤਾਂ ਇਹ ਹੁਣ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਚਲਾਉਣ ਦਾ ਹੁਕਮ ਉਹਨੇ ਦਿੱਤਾ ਤੇ ਮੈਥੋਂ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਜਾਂ ਜ਼ਿਲ੍ਹਾ ਮੈਜਿਸਟ੍ਰੇਟ ਉਸਨੇ ਕੋਈ ਆਗਿਆ ਨਹੀਂ ਲਈ ਸੀ। ਪੁਲਿਸ ਸਟੇਸ਼ਨ ਨਕੋਦਰ, ਜੋ ਕਿ ਸ਼ੇਰਪੁਰ ਪੁਲ ਜਿੱਥੇ ਗੋਲੀਆਂ ਚੱਲੀਆਂ ਸਨ ਤੋਂ 1 ਕਿਲੋਮੀਟਰ ਤੱਕ ਦੇ ਨੇੜੇ ਫਾਸਲੇ ਦੇ ਵਿੱਚ ਪੁਲਿਸ ਸਟੇਸ਼ਨ ਵਿਖੇ ਮੌਜੂਦ ਸੀ। ਉਸਨੇ ਦੱਸਿਆ ਕਿ ਉਸ ਸਮੇਂ ਮੈਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਵਾਇਰਲੈਸ ਤੇ ਆਗਿਆ ਨਹੀਂ ਲਈ, ਕਿਉਂਕਿ ਇਹ ਸੰਭਵ ਨਹੀਂ ਸੀ। ਅੱਗੇ ਲਿਖਿਆ, ਸ਼੍ਰੀ ਸ਼ਰਮਾ ਨੇ ਭੀੜ ਤੇ ਗੋਲੀ ਚਲਾਉਣ ਤੋਂ ਪਹਿਲਾਂ ਜ਼ਿਲ੍ਹਾ ਮੈਜਿਸਟ੍ਰੇਟ ਦੀ ਆਗਿਆ ਨਹੀਂ ਲਈ ਸੀ। ਇਹ ਵੀ ਉਹਨਾਂ ਨੇ ਰਿਪੀਟ ਕੀਤਾ ਕਿ ਗੋਲੀਆਂ ਚੱਲਣ ਤੋਂ ਬਾਅਦ ਵੀ ਸ਼੍ਰੀ ਏ.ਕੇ. ਸ਼ਰਮਾ ਨੇ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਭੀੜ ਉੱਤੇ ਗੋਲੀਆਂ ਚਲਾਉਣ ਬਾਰੇ ਸੁਨੇਹਾ ਨਹੀਂ ਦਿੱਤਾ ਸੀ, ਜਦਕਿ ਜ਼ਿਲ੍ਹਾ ਮੈਜਿਸਟ੍ਰੇਟ ਕੇਵਲ 1 ਕਿਲੋਮੀਟਰ ਦੇ ਫਾਸਲੇ ਤੇ ਮੌਜੂਦ ਸੀ, ਕਿਉਂਕਿ ਸ਼ੇਰਪੁਰ ਪੁਲਿਸ ਜਿੱਥੇ ਗੋਲੀ ਚੱਲੀ ਔਰ ਪੁਲਿਸ ਸਟੇਸ਼ਨ ਜਿੱਥੇ ਮੈਂ ਬੈਠਾ ਸੀ, ਉਹ 1 ਕਿਲੋਮੀਟਰ ਦਾ ਫਾਸਲਾ ਸੀ।